ਪਤੀ, ਪਤਨੀ ਤੇ ਪ੍ਰੇਮਿਕਾ ਦੇ ਨਾਲ ਸੰਬੰਧਿਤ ਸਨਸਨੀਖੇਜ਼ ਖਬਰ। ਪਤੀ ਨੇ ਪਤਨੀ ਤੇ ਪ੍ਰੇਮਿਕਾ ਦੇ ਨਾਲ ਕੀਤਾ ਧੋਖਾ। ਪਤੀ ਪਤਨੀ ਦੇ ਸਾਹਮਣੇ ਹੀ ਪ੍ਰੇਮਿਕਾ ਦੇ ਨਾਲ ਬਣਾਉਂਦਾ ਸੀ ਸੰਬੰਧ ਤੇ ਦੋਨਾਂ ਨੇ ਰਲ ਕੇ ਜੋ ਇਸ ਵਿਅਕਤੀ ਦਾ ਕੀਤਾ ਹਾਲ, ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੀ ਹਾਂ, ਇਹ ਖਬਰ ਯੂਪੀ ਦੇ ਇਟਾਵਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਪਤੀ ਨੇ ਪਤਨੀ ਤੇ ਪ੍ਰੇਮਿਕਾ ਦੋਨਾਂ ਨੂੰ ਹੀ ਬਲੈਕਮੇਲ ਕੀਤਾ ਹੈ, ਦੋਨਾਂ ਨੂੰ ਹੀ ਤੰਗ ਪਰੇਸ਼ਾਨ ਕੀਤਾ ਹੈ। ਇੱਥੋਂ ਤੱਕ ਕਿ ਇਹ ਪਤੀ ਆਪਣੀ ਪਤਨੀ ਦੇ ਸਾਹਮਣੇ ਹੀ ਪ੍ਰੇਮਿਕਾ ਦੇ ਨਾਲ ਸੰਬੰਧ ਬਣਾਉਂਦਾ ਸੀ, ਪਤਨੀ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਸੀ ਤੇ ਦੂਸਰੇ ਪਾਸੇ ਪ੍ਰੇਮਿਕਾ ਨੂੰ ਵੀ ਬਲੈਕਮੇਲ ਕਰਦਾ ਸੀ। ਹੁਣ ਦੋਨਾਂ ਨੇ ਇੱਕ ਦੂਸਰੇ ਦੇ ਨਾਲ ਉਹ ਗੱਲ ਸਾਂਝੀ ਕੀਤੀ ਜਿਹੜੀ ਇਹਨਾਂ ਦੋਨਾਂ ਦੇ ਨਾਲ ਹੀ ਹੱਡ ਬੀਤੀ ਹੈ। ਦੋਨਾਂ ਨੇ ਰਲ ਕੇ ਇੱਕ ਪਲਾਨ ਬਣਾਇਆ ਤੇ ਇਸ ਵਿਅਕਤੀ ਦਾ ਉਹ ਹਾਲ ਕਰ ਦਿੱਤਾ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਇਹਨਾਂ ਦੋਨਾਂ ਨੇ ਆਪਣੇ ਨਾਲ ਹੁੰਦੇ ਤਸ਼ੱਦਦ ਨੂੰ ਇੱਕ ਦੂਸਰੇ ਦੇ ਨਾਲ ਸਾਂਝਾ ਕੀਤਾ, ਆਪਣੇ ਦਿਲ ਦੀਆਂ ਗੱਲਾਂ ਇੱਕ ਦੂਜੇ ਨੂੰ ਦੱਸੀਆਂ, ਤਾਂ ਫਿਰ ਇਹਨਾਂ ਦੋਨਾਂ ਨੇ ਰਲ ਕੇ ਇੱਕ ਪਲਾਨ ਬਣਾਇਆ ਤੇ ਇਸ ਵਿਅਕਤੀ ਦੇ ਸਿਰ ਤੇ ਲੋਹੇ ਦੀ ਰਾਡ ਮਾਰੀ, ਜਿਸ ਦੇ ਨਾਲ ਇਸ ਦੀ ਮੌਤ ਹੋ ਗਈ ਤੇ ਉਸ ਤੋਂ ਬਾਅਦ ਇਸ ਨੂੰ ਰਜ਼ਾਈ ਦੇ ਵਿੱਚ ਲਪੇਟਿਆ ਤੇ ਅੱਗ ਲਗਾ ਦਿੱਤੀ ਹੈ। ਹੁਣ ਪੁਲਿਸ ਨੂੰ ਇਸ ਦੀ ਅੱਧ ਸੜੀ ਹੋਈ ਲਾਸ਼ ਮਿਲੀ ਹੈ। ਪੁਲਿਸ ਜਾਂਚ ਪੜਤਾਲ ਕਰ ਰਹੀ ਹੈ। ਪਤਨੀ ਨੂੰ ਤਾਂ ਗ੍ਰਿਫਤਾਰ ਕਰ ਲਿਆ ਹੈ, ਪਰੰਤੂ ਪ੍ਰੇਮਿਕਾ ਅਜੇ ਫਰਾਰ ਹੈ, ਉਸ ਦੀ ਭਾਲ ਪੁਲਿਸ ਦੇ ਵੱਲੋਂ ਜਾਰੀ ਹੈ। ਦੱਸ ਦਈਏ ਕਿ ਇਸ ਵਿਅਕਤੀ ਦਾ ਨਾਮ ਰਾਘਵਿੰਦਰ ਹੈ, ਜਿਸ ਦੀ ਉਮਰ 45 ਸਾਲ ਹੈ। ਪੇਸ਼ੇ ਦੇ ਵਜੋਂ ਇਹ ਇੱਕ ਇੰਜੀਨੀਅਰ ਹੈ ਤੇ ਨਵੀਂ ਦਿੱਲੀ ਦੀ ਜਿੰਦਲ ਸ਼ਾਪ ਦੇ ਵਿੱਚ ਇਹ ਕੰਮ ਕਰਦਾ ਹੈ। ਦੱਸ ਦਈਏ ਕਿ ਇਸ ਵਿਅਕਤੀ ਦਾ ਵਿਆਹ ਹੋਇਆ ਸੀ, ਪਰੰਤੂ ਪਤਨੀ ਨੂੰ ਇਹ ਤੰਗ ਪਰੇਸ਼ਾਨ ਕਰ ਰਿਹਾ ਸੀ ਤੇ ਬਾਹਰ ਇੱਕ ਹੋਰ ਔਰਤ ਰੱਖ ਲਈ ਸੀ ਜਿਹੜੀ ਇਸ ਦੀ ਪ੍ਰੇਮਿਕਾ ਸੀ, ਪਰੰਤੂ ਇਸ ਨੇ ਪ੍ਰੇਮਿਕਾ ਨੂੰ ਵੀ ਬਲੈਕਮੇਲ ਕੀਤਾ, ਉਸ ਦੀ ਅਸ਼ਲੀਲ ਵੀਡੀਓ ਬਣਾਈ, ਉਸ ਨੂੰ ਡਰਾਉਂਦਾ ਧਮਕਾਉਂਦਾ ਰਹਿੰਦਾ ਸੀ। ਘਰ ਵਿੱਚ ਪਤਨੀ ਨੂੰ ਵੀ ਤੰਗ ਪਰੇਸ਼ਾਨ ਕਰਦਾ ਸੀ। ਦੋਨਾਂ ਦੀ ਹੀ ਇੱਕ ਦੂਸਰੇ ਨਾਲ ਜਾਣ ਪਛਾਣ ਹੋ ਗਈ, ਯਾਨੀ ਕਿ ਪਤਨੀ ਦੀ ਉਸ ਪ੍ਰੇਮਿਕਾ ਦੇ ਨਾਲ ਜਾਣ ਪਛਾਣ ਹੋ ਗਈ। ਦੋਨਾਂ ਨੇ ਆਪਣੇ ਮਨ ਦੀਆਂ ਗੱਲਾਂ ਇੱਕ ਦੂਸਰੇ ਦੇ ਨਾਲ ਸਾਂਝੀਆਂ ਕੀਤੀਆਂ ਤੇ ਦੋਨਾਂ ਨੇ ਇੱਕ ਪਲਾਨ ਬਣਾਇਆ ਕਿ ਉਹ ਇਸ ਵਿਅਕਤੀ ਯਾਨੀ ਕਿ ਰਾਘਵਿੰਦਰ ਨੂੰ ਮਾਰ ਮੁਕਾਉਣਗੀਆਂ ਤੇ ਦੋਨਾਂ ਨੇ ਅਜਿਹਾ ਹੀ ਕੀਤਾ। ਉਹਨਾਂ ਨੇ ਜਿਹੜਾ ਪਲਾਨ ਬਣਾਇਆ ਤੇ ਰਾਘਵਿੰਦਰ ਦੇ ਸਿਰ ਤੇ ਲੋਹੇ ਦੀ ਰਾਡ ਮਾਰੀ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ ਤੇ ਬਾਅਦ ਦੇ ਵਿੱਚ ਉਸ ਨੂੰ ਰਜਾਈ ਦੇ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ। ਪੁਲਿਸ ਨੂੰ ਰਾਘਵਿੰਦਰ ਦੀ ਅੱਧ ਸੜੀ ਹੋਈ ਲਾਸ਼ ਮਿਲੀ ਹੈ। ਪੁਲਿਸ ਨੇ ਜਾਂਚ ਪੜਤਾਲ ਕੀਤੀ ਹੈ। ਇਹਨਾਂ ਦੋਨਾਂ ਦਾ ਤਾਂ ਇਹ ਕਹਿਣਾ ਸੀ ਕਿ ਸ਼ਾਰਟ ਸਰਕਟ ਹੋਣ ਦੇ ਕਾਰਨ ਇਸ ਦੀ ਮੌਤ ਹੋ ਗਈ ਹੈ, ਇਸ ਦੇ ਕਾਰਨ ਹੀ ਅੱਗ ਲੱਗੀ ਹੈ। ਪਰੰਤੂ ਜਦੋਂ ਰਾਘਵਿੰਦਰ ਦੀ ਮ੍ਰਿਤਕ ਦੇਹ ਦਾ ਪੋਸਟਮਾਰਟਮ ਕੀਤਾ ਗਿਆ ਤਾਂ ਇਹ ਗੱਲ ਸਾਹਮਣੇ ਆਈ ਕਿ ਉਸ ਦੀ ਮੌਤ ਅੱਗ ਲੱਗਣ ਦੇ ਨਾਲ ਨਹੀਂ ਹੋਈ, ਬਲਕਿ ਸਿਰ ਤੇ ਕੋਈ ਭਾਰੀ ਚੀਜ਼ ਵੱਜਣ ਦੇ ਨਾਲ ਹੀ ਉਸ ਦੀ ਮੌਤ ਹੋਈ ਹੈ।
ਪਤਨੀ ਨੂੰ ਤਾਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਤੇ ਇਹ ਗੱਲ ਉਸ ਦੀ ਪਤਨੀ ਕੋਲੋਂ ਵੀ ਪੁੱਛੀ ਗਈ ਹੈ ਤਾਂ ਇਹ ਗੱਲ ਸਾਬਤ ਵੀ ਹੋ ਗਈ ਹੈ ਕਿ ਰਾਘਵਿੰਦਰ ਦੇ ਸਿਰ ਤੇ ਕੋਈ ਭਾਰੀ ਚੀਜ਼ ਮਾਰੀ ਗਈ ਸੀ, ਜਿਸ ਦੇ ਨਾਲ ਹੀ ਉਸ ਦੀ ਮੌਤ ਹੋਈ ਹੈ। ਫਿਲਹਾਲ ਦੀ ਘੜੀ ਦੇ ਵਿੱਚ ਜਿਹੜੀ ਪ੍ਰੇਮਿਕਾ ਹੈ ਉਹ ਫਰਾਰ ਹੈ, ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਇਹਨਾਂ ਦੋਨਾਂ ਔਰਤਾਂ ਨੇ ਇੱਕ ਦੂਸਰੇ ਦੇ ਨਾਲ ਆਪਣੇ ਨਾਲ ਹੋਈਆਂ ਹੱਡਬੀਤੀਆਂ ਨੂੰ ਸਾਂਝਾ ਕੀਤਾ ਸੀ ਤੇ ਇਹ ਗੱਲ ਸਾਹਮਣੇ ਆਈ ਸੀ ਕਿ ਰਾਘਵਿੰਦਰ ਆਪਣੀ ਪਤਨੀ ਨੂੰ ਵੀ ਤੰਗ ਪਰੇਸ਼ਾਨ ਕਰ ਰਿਹਾ ਹੈ ਤੇ ਦੂਸਰੇ ਪਾਸੇ ਪ੍ਰੇਮਿਕਾ ਨੂੰ ਵੀ ਬਲੈਕਮੇਲ ਕਰ ਰਿਹਾ ਹੈ। ਦੋਨਾਂ ਔਰਤਾਂ ਨੇ ਇੱਕ ਦੂਸਰੇ ਨਾਲ ਆਪਣੇ ਨਾਲ ਹੋਈਆਂ ਹੱਡਬੀਤੀਆਂ ਨੂੰ ਸਾਂਝਾ ਕੀਤਾ ਤੇ ਇਹ ਗੱਲ ਸਾਹਮਣੇ ਆਈ ਸੀ ਕਿ ਇਹ ਵਿਅਕਤੀ ਦੋਨਾਂ ਨੂੰ ਹੀ ਧੋਖੇ ਦੇ ਵਿੱਚ ਰੱਖ ਰਿਹਾ ਹੈ, ਦੋਨਾਂ ਨੂੰ ਹੀ ਬਲੈਕਮੇਲ ਕਰ ਰਿਹਾ ਹੈ। ਉਹਨਾਂ ਨੇ ਇਸ ਜਿਹੜੀ ਕਹਾਣੀ ਇਸ ਨੂੰ ਜੜੋਂ ਹੀ ਮੁਕਾਉਣ ਦੀ ਸੋਚ ਲਈ। ਉਹਨਾਂ ਨੇ ਪਲਾਨ ਬਣਾ ਕੇ ਇਸ ਦੇ ਸਿਰ ਤੇ ਲੋਹੇ ਦੀ ਰੋਡ ਮਾਰੀ, ਜਿਸ ਦੇ ਨਾਲ ਇਸ ਦੀ ਮੌਤ ਹੋ ਗਈ। ਬਾਅਦ ਦੇ ਵਿੱਚ ਰਜਾਈ ਦੇ ਵਿੱਚ ਲਪੇਟ ਕੇ ਅੱਗ ਲਗਾ ਦਿੱਤੀ ਤੇ ਇਸ ਦੀ ਜਿਹੜੀ ਅੱਧ ਸੜੀ ਲਾਸ਼ ਹੈ ਉਹ ਪੁਲਿਸ ਨੂੰ ਹੁਣ ਮਿਲ ਗਈ ਹੈ। ਇਹ ਗੱਲ ਕਹੀ ਗਈ ਸੀ ਕਿ ਸ਼ਾਰਟ ਸਰਕਟ ਹੋਣ ਦੇ ਨਾਲ ਇਸ ਦੀ ਮੌਤ ਹੋਈ ਹੈ, ਪਰੰਤੂ ਪੋਸਟਮਾਰਟਮ ਦੀ ਰਿਪੋਰਟ ਤੋਂ ਇਹ ਸਾਹਮਣੇ ਆ ਗਿਆ ਹੈ ਕਿ ਉਸ ਦੀ ਮੌਤ ਅੱਗ ਲੱਗਣ ਦੇ ਕਾਰਨ ਨਹੀਂ ਹੋਈ, ਬਲਕਿ ਸਿਰ ਤੇ ਭਾਰੀ ਚੀਜ਼ ਮਾਰਨ ਦੇ ਕਰਕੇ ਇਸ ਵਿਅਕਤੀ ਦੀ ਮੌਤ ਹੋਈ ਹੈ। ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।